ਭਾਈ ਅੰਮ੍ਰਿਤਪਾਲ ਦੀ ਪਾਰਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਅਨਾਉਂਸ ਹੁੰਦੀ ਹੈ, ਉਸ ਤੋਂ ਬਾਅਦ ਇੱਕ ਮਰਡਰ ਹੁੰਦਾ ਪੰਜਾਬ ਦੇ ਅੰਦਰ, ਤਾਂ ਉਸ ਦੇ ਵਿੱਚ ਸਿੱਖਾਂ ਨੂੰ ਦੋ ਫਾੜ ਕੀਤਾ ਜਾਂਦਾ ਪੰਜਾਬ ਦੇ ਅੰਦਰ। ਤਾਂ ਹੁਣ 14 ਤਰੀਕ ਨੂੰ ਮਾਘੀ ਹੈ, 14 ਤਰੀਕ ਨੂੰ ਕਾਨਫਰੰਸ ਹੋਣੀ ਹੈ ਮੁਕਤਸਰ ਦੇ ਅੰਦਰ, ਉਹ ਉੱਥੇ ਪਾਰਟੀ ਅਨਾਉਂਸ ਹੋਣੀ ਹੈ। ਤਾਂ 10-15 ਦਿਨ ਪਹਿਲੋਂ ਬਾਬੇ ਬਖਸ਼ੀਸ਼ ਤੇ ਇੱਕ ਅਟੈਕ ਹੈ, ਅਟੈਂਪਟ ਟੂ ਮਰਡਰ। ਇਹ ਕਾਰਨ ਕੀ ਹੈ? ਇਹ ਕੌਣ ਬੰਦਾ ਚਾਹੁੰਦਾ ਹੈ ਕਿ ਤੀਜਾ ਬੰਦਾ ਫਾਇਦਾ ਲੈ ਰਿਹਾ ਸਿੱਖਾਂ ਨੂੰ ਮਾਰਨ ਲਈ? ਸਿਆਸੀ ਪਾਰਟੀਆਂ ਨੂੰ ਇੱਕੋ ਹੀ ਬੁਖਾਰ ਚੜਿਆ। ਪਤਾ ਸਾਰਿਆਂ ਨੂੰ ਹੈ ਕਿ ਗਰਾਊਂਡ ਲੈਵਲ ਤੋਂ ਉਸ ਆਦਮੀ ਦੇ ਨਾਲ ਬੰਦੇ ਜੁੜ ਚੁੱਕੇ ਨੇ। ਜਿੰਨੀਆਂ ਮਰਜ਼ੀ ਗੋਲੀਆਂ ਮਾਰ ਲਓ, ਜਿੰਨੇ ਬੰਦੇ ਮਰਜ਼ੀ ਮਾਰ ਲਓ, ਉਹ ਬੰਦੇ ਜਿਹੜੇ ਬੱਚੇ ਨੇ ਜਾਂ ਬੱਚੇ ਜਾਂ ਯੰਗ ਜਾਂ ਜਿੰਨੇ ਬੱਚੇ ਲਾ ਲਓ ਤੁਸੀਂ, ਉਹ ਸਾਰੇ ਦਿਲੋਂ ਉਸ ਬੰਦੇ ਦੇ ਨਾਲ ਜੁੜ ਚੁੱਕੇ ਨੇ। ਲੋਕਾਂ ਨੂੰ ਪਤਾ ਕਿ ਇੱਕ ਬੰਦੇ ਨੂੰ ਬਿਨਾਂ ਰੀਜ਼ਨ ਤੋਂ ਡਿਬਰੂਗੜ੍ਹ 10 ਬੰਦਿਆਂ ਨੂੰ ਜੇਲ੍ਹ ਸੁੱਟਤਾ। ਲੋਕਾਂ ਨੂੰ ਪਤਾ ਕਿ 30 ਮੁੰਡੇ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਅੰਦਰ ਯੂਏਪੀਏ ਲਾ ਕੇ ਸੁੱਟ ਦਿੱਤੇ। ਜੇ ਆਪਾਂ ਕਹੀਏ ਕਿ Facebook ਤੇ ਮੈਨੂੰ ਗਾਲਾਂ ਕੱਢਦਾ ਸੀ ਬੰਦਾ, ਤੇ ਫਿਰ ਤਾਂ ਦਿਨ ਦਾ 400-500 ਬੰਦਾ ਪੰਜਾਬ 'ਚ ਮਰ ਜੇ ਕਰੇ। ਇੱਕ ਬੰਦਾ ਜੇਲ੍ਹ 'ਚ ਬੈਠਾ ਕਿਵੇਂ ਯਾਰ ਕੰਮ ਕਰੂ? ਇੱਕ ਬੰਦਾ ਐਮਪੀ ਹੈ, ਉਹ ਐਮਪੀ ਹੋ ਕੇ ਜਿੱਥੇ ਜਿੱਤ ਗਿਆ, ਕੀ ਉਹ ਇਸ ਗੇਮ 'ਚ ਲੱਗ ਜਾਏਗਾ ਬੰਦਾ ਯਾਰ? ਕਿਉਂਕਿ ਸਿੱਖਾਂ ਦਾ ਮੂੰਹ ਮੋੜ ਕੇ ਵਨ ਸਾਈਡਡ ਕਰਤਾ ਹੈ ਕਿ 14 ਤਰੀਕ ਮਾਘੀ ਤੋਂ ਪਹਿਲੋਂ ਪਹਿਲੋਂ ਇਹਨਾਂ ਦੀ ਜਿਹੜੀ ਪਾਰਟੀ ਬਣਾਉਣੀ, ਉਸ ਤੋਂ ਪਹਿਲੋਂ ਲੋਕ ਹੁੰਦੇ ਐਂਟੀ ਹੋ। ਸੋ ਕਿਤੇ ਨਾ ਕਿਤੇ ਦੋ, ਇੱਕ ਮਰਡਰ, ਦੂਜਾ ਅਟੈਂਪਟ ਟੂ ਮਰਡਰ, ਇਹ ਦੋਨਾਂ ਚੀਜ਼ਾਂ ਦੇ ਮਗਰ ਕੋਈ ਤੀਜਾ ਬੰਦਾ।
ਬਾਬਾ ਬਖਸ਼ੀਸ਼ ਹੋਰਾਂ ਦੇ ਉੱਪਰ ਵੀ ਜਿਹੜਾ ਹੈਗਾ ਹਮਲਾ ਹੁੰਦਾ ਆ, ਹਮਲਾਵਰਾਂ ਦੇ ਵੱਲੋਂ ਹਮਲਾ ਉਹਨਾਂ ਦੇ ਉੱਪਰ ਕੀਤਾ ਜਾਂਦਾ, ਇਸ ਮਸਲੇ ਨੂੰ ਕਿਵੇਂ ਦੇਖਦੇ?
ਦੇਖੋ, ਇੱਕ ਪੰਜਾਬ ਦੇ ਅੰਦਰ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਭਾਈ ਅੰਮ੍ਰਿਤਪਾਲ ਦੀ ਪਾਰਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਅਨਾਉਂਸ ਹੁੰਦੀ ਹੈ, ਉਸ ਤੋਂ ਬਾਅਦ ਇੱਕ ਮਰਡਰ ਹੁੰਦਾ ਪੰਜਾਬ ਦੇ ਅੰਦਰ, ਤਾਂ ਉਸ ਦੇ ਵਿੱਚ ਸਿੱਖਾਂ ਨੂੰ ਦੋ ਫਾੜ ਕੀਤਾ ਜਾਂਦਾ ਪੰਜਾਬ ਦੇ ਅੰਦਰ। ਸਿੱਖ ਸਾਰੇ ਹੀ ਆਪਦੇ ਨੇ, ਕੋਈ ਬਗਾਨੇ ਨਹੀਂ। ਪੰਜਾਬ ਦੇ ਲੋਕ ਹੀ ਸਾਡੇ ਆਪਦੇ ਨੇ, ਸਾਡੇ ਬਗਾਨੇ ਨਹੀਂ ਜੋ। ਤਾਂ ਹੁਣ 14 ਤਰੀਕ ਨੂੰ ਮਾਘੀ ਹੈ, 14 ਤਰੀਕ ਨੂੰ ਕਾਨਫਰੰਸ ਹੋਣੀ ਹੈ ਮੁਕਤਸਰ ਦੇ ਅੰਦਰ, ਉਹ ਉੱਥੇ ਪਾਰਟੀ ਅਨਾਉਂਸ ਹੋਣੀ ਹੈ। ਤਾਂ 10-15 ਦਿਨ ਪਹਿਲੋਂ ਬਾਬੇ ਬਖਸ਼ੀਸ਼ ਤੇ ਇੱਕ ਅਟੈਕ ਹੈ, ਅਟੈਂਪਟ ਟੂ ਮਰਡਰ। ਇਹ ਕਾਰਨ ਕੀ ਹੈ? ਇਹ ਕੌਣ ਬੰਦਾ ਚਾਹੁੰਦਾ ਹੈ ਕਿ ਤੀਜਾ ਬੰਦਾ ਫਾਇਦਾ ਲੈ ਰਿਹਾ ਸਿੱਖਾਂ ਨੂੰ ਮਾਰਨ ਲਈ? ਕੀ ਇਸ ਦੇ ਵਿੱਚ ਕੋਈ ਸਿਆਸੀ ਆਦਮੀ ਹੈ ਕਿ ਜਿਹੜਾ Facebook ਤੇ ਸਾਰਿਆਂ ਨੂੰ ਲੜਾ ਰਿਹਾ ਆਪਸ ਵਿੱਚ? ਐਡੀ ਵੱਡੀ ਤਾਂ ਗੱਲ ਹੀ ਨਹੀਂ ਹੁੰਦੀ। ਜੇ ਆਪਾਂ ਕਹੀਏ ਕਿ Facebook ਤੇ ਮੈਨੂੰ ਗਾਲਾਂ ਕੱਢਦਾ ਸੀ ਬੰਦਾ, ਤੇ ਫਿਰ ਤਾਂ ਦਿਨ ਦਾ 400-500 ਬੰਦਾ ਪੰਜਾਬ 'ਚ ਮਰ ਜੇ ਕਰੇਗਾ। ਇਹ ਤਾਂ ਗੱਲ ਨਹੀਂ। ਗੱਲ ਤਾਂ ਇਹ ਹੈ ਕਿ ਸਿੱਖਾਂ ਨੂੰ ਆਪਸ ਵਿੱਚ ਲੜਾਉਣਾ, ਇਸ ਕੌਮ ਦਾ ਬੇੜਾ ਗਰਕ ਕਰਨਾ। ਸਿੱਖ ਅਸੀਂ ਉਧਰ ਤੁਰ ਪਏ ਆ, ਕਿਸੇ ਤੀਜੀ ਧਿਰ ਦਾ, ਕਿਸੇ ਪਾਰਟੀ ਦਾ ਇਹਦੇ ਵਿੱਚ ਇਨਵੋਲਵਮੈਂਟ ਹੋਣੀ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਉੱਤੇ ਬੜੀ ਵੱਡੀ ਪੱਧਰ ਦੇ ਉੱਪਰ ਜਿਹੜੀ ਇਸ ਦੇ ਉੱਪਰ ਇੱਕ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇੱਕ ਬੰਦਾ ਜੇਲ੍ਹ 'ਚ ਬੈਠਾ ਕਿਵੇਂ ਯਾਰ ਕੰਮ ਕਰੂਗਾ?
ਇੱਕ ਬੰਦਾ ਐਮਪੀ ਹੈ, ਉਹ ਐਮਪੀ ਹੋ ਕੇ ਜਿੱਥੇ ਜਿੱਤ ਗਿਆ, ਕੀ ਉਹ ਇਸ ਗੇਮ 'ਚ ਲੱਗ ਜਾਏਗਾ ਬੰਦਾ ਯਾਰ? ਕਿਉਂਕਿ ਸਿੱਖਾਂ ਦਾ ਮੂੰਹ ਮੋੜ ਕੇ ਵਨ ਸਾਈਡਡ ਕਰਤਾ ਹੈ ਕਿ 14 ਤਰੀਕ ਮਾਘੀ ਤੋਂ ਪਹਿਲੋਂ ਪਹਿਲੋਂ ਇਹਨਾਂ ਦੀ ਜਿਹੜੀ ਪਾਰਟੀ ਬਣਾਉਣੀ, ਉਸ ਤੋਂ ਪਹਿਲੋਂ ਲੋਕ ਉਹਦੇ ਐਂਟੀ ਹੋ ਜਾਣ। ਸੋ ਕਿਤੇ ਨਾ ਕਿਤੇ ਦੋ, ਇੱਕ ਮਰਡਰ, ਦੂਜਾ ਅਟੈਂਪਟ ਟੂ ਮਰਡਰ, ਇਹ ਦੋਨਾਂ ਚੀਜ਼ਾਂ ਦੇ ਮਗਰ ਕੋਈ ਤੀਜਾ ਬੰਦਾ ਜੋ ਸਿੱਖਾਂ ਨੂੰ ਲੜਾ ਰਿਹਾ ਹੈ। ਤੇ ਮੇਰੀ ਬੇਨਤੀ ਇਹ ਨਹੀਂ ਹੈ ਕਿ ਜਿੰਨੇ ਪੰਜਾਬ 'ਚ ਬੈਠੇ ਨੇ, ਚਾਹੇ ਬਾਹਰ ਬੈਠੇ ਨੇ, ਸਾਡੇ ਆਪ ਦੇ ਹੀ ਭਰਾ ਨੇ ਉਹ, ਤੇ ਰਿਕੁਐਸਟ ਹੈ ਕਿ ਬਿਨਾਂ ਗੱਲ ਤੋਂ ਲੜੋ ਨਾ, ਤੁਹਾਡਾ ਫਾਇਦਾ ਤੀਜੀ ਧਿਰ ਨੇ ਲੈ ਜਾਣਾ।
ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਸਵਾਲ ਖੜੇ ਕਰ ਰਹੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਪਹਿਲਾਂ ਅਨਾਉਂਸ ਹੁੰਦੀ ਉਦੋਂ ਅਕਾਲ ਤਖਤ ਸਾਹਿਬ ਤੋਂ, ਉਦੋਂ ਇੱਕ ਮਰਡਰ ਹੁੰਦਾ ਹੈ, ਜਦੋਂ ਹੁਣ ਮਾਘੀ ਦੇ ਮੇਲੇ ਤੇ ਕਾਨਫਰੰਸ ਇੱਕ ਉਹਨਾਂ ਦੇ ਵੱਲੋਂ ਇਕੱਠ ਸੱਦਿਆ ਜਾਣਾ, ਤਾਂ ਉਸ ਤੋਂ ਪਹਿਲਾਂ ਐਸਾ ਕੁਝ ਵਰਤਾਂਤ ਜਿਹੜਾ ਉਹ ਸਿਰਜਿਆ ਜਾ ਰਿਹਾ। ਤੁਹਾਨੂੰ ਲੱਗਦਾ ਕਿ ਕੋਈ ਨਹੀਂ ਚਾਹੁੰਦਾ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਬਣਾਉਣ?
ਦੇਖੋ, ਇਹ ਲੱਗਦਾ ਮੈਨੂੰ, ਕਿਉਂਕਿ ਇਸ ਵਕਤ ਹਿੰਦੁਸਤਾਨ ਦੀ ਹਕੂਮਤ ਤੋਂ ਲੈ ਕੇ ਪੰਜਾਬ ਸਰਕਾਰ ਜਾਂ ਸਿਆਸੀ ਪਾਰਟੀਆਂ ਨੂੰ ਇੱਕੋ ਹੀ ਬੁਖਾਰ ਚੜਿਆ ਪਿਆ। ਪਤਾ ਸਾਰਿਆਂ ਨੂੰ ਹੈ ਕਿ ਗਰਾਊਂਡ ਲੈਵਲ ਤੋਂ ਉਸ ਆਦਮੀ ਦੇ ਨਾਲ ਬੰਦੇ ਜੁੜ ਚੁੱਕੇ ਨੇ। ਜਿੰਨੀਆਂ ਮਰਜ਼ੀ ਗੋਲੀਆਂ ਮਾਰ ਲਓ, ਜਿੰਨੇ ਬੰਦੇ ਮਰਜ਼ੀ ਮਾਰ ਲਓ, ਉਹ ਬੰਦੇ ਜਿਹੜੇ ਬੱਚੇ ਨੇ ਜਾਂ ਬੱਚੇ ਜਾਂ ਯੰਗ ਜਾਂ ਜਿੰਨੇ ਬੱਚੇ ਲਾ ਲਓ ਤੁਸੀਂ, ਉਹ ਸਾਰੇ ਦਿਲੋਂ ਉਸ ਬੰਦੇ ਦੇ ਨਾਲ ਜੁੜ ਚੁੱਕੇ ਨੇ। ਲੋਕਾਂ ਨੂੰ ਪਤਾ ਕਿ ਇੱਕ ਬੰਦੇ ਨੂੰ ਬਿਨਾਂ ਰੀਜ਼ਨ ਤੋਂ ਡਿਬਰੂਗੜ੍ਹ 10 ਬੰਦਿਆਂ ਨੂੰ ਜੇਲ੍ਹ ਸੁੱਟਤਾ। ਲੋਕਾਂ ਨੂੰ ਪਤਾ ਕਿ 30 ਮੁੰਡੇ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਅੰਦਰ ਯੂਏਪੀ ਲਾ ਕੇ ਸੁੱਟ ਦਿੱਤੇ ਗਏ। ਯਾਰ, ਇਸ ਤਰ੍ਹਾਂ ਵੀ ਤਰਾਸਦੀ ਹੁੰਦੀ ਹੁੰਦੀ ਹੈ? ਇਸ ਤਰ੍ਹਾਂ ਵੀ ਇਹਨੂੰ ਡੈਮੋਕ੍ਰੇਸੀ ਕਹੋਗੇ? ਇਹਨੂੰ ਆਪਦਾ ਦੇਸ਼ ਕਹੋਗੇ? ਡੈਮੋਕ੍ਰੇਸੀ ਦੀ ਨਾਂ ਦੀ ਇਸ ਤੇ ਕੋਈ ਚੀਜ਼ ਹੀ ਹੈ ਨਹੀਂ। ਆਪਦੇ ਦੇਸ਼ ਦੀ ਗੱਲ ਕਿਵੇਂ ਕਰਾਂਗੇ ਅਸੀਂ? ਫਿਰ ਤੁਸੀਂ ਕਹਿੰਦੇ ਹੋ ਕਿ ਜੇ ਤਾਂ ਦੇਸ਼ ਅੱਡ ਮੰਗਦੇ ਨੇ। ਵਿਦਆਊਟ ਰੀਜ਼ਨ ਫੋਟੋ ਕਰਾਉਣ ਤੇ 30 ਬੰਦੇ ਜੇਲ੍ਹ ਸੁੱਟ ਦਿੱਤੇ ਗਏ, ਬਿਨਾਂ ਐਵੀਡੈਂਸ ਤੋਂ ਬੰਦੇ 10 ਬੰਦੇ ਡਿਬਰੂਗੜ੍ਹ ਜੇਲ੍ਹ ਸੁੱਟ ਦਿੱਤੇ ਗਏ। ਉਹਨਾਂ ਨਾਲ ਸਾਰਾ ਪੰਜਾਬ ਜੁੜ ਚੁੱਕਾ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ। ਸਿਆਸੀ ਪਾਰਟੀਆਂ ਨੂੰ ਇਹ ਕਿ ਜਿਸ ਦਿਨ ਪਾਰਟੀ ਅਨਾਉਂਸ ਹੋ ਗਈ, ਸ਼ਾਇਦ ਕਿਤੇ ਇਹ ਨਾ ਹੋਵੇ ਤਰਥੱਲੀ ਮੱਚ ਜੇ ਪੰਜਾਬ ਦੇ ਅੰਦਰ। ਆਹੀ ਡਰ ਹੈ ਇਹਨਾਂ ਨੂੰ। ਉਦੋਂ ਪਹਿਲੋਂ ਪਹਿਲੋਂ ਇਹ ਨੁਕਸਾਨ ਕਰਨਗੇ, ਇਹ ਸਿੱਖ ਮੁੰਡਿਆਂ ਦਾ ਨੁਕਸਾਨ ਹੋ ਸਕਦਾ। ਇਹ ਜਿਵੇਂ ਉੱਥੇ ਯੂਪੀ ਚ ਐਨਕਾਊਂਟਰ ਹੋ ਗਿਆ ਹੈ, ਤਾਂ ਮੈਨੂੰ ਲੱਗਦਾ ਕਿ ਬੜੇ ਵੱਡੇ ਪੱਧਰ ਦੀ ਸਾਜ਼ਿਸ਼ ਜਿਹੜੀ ਹੈ ਇੰਡੀਆ ਜਾਂ ਪੰਜਾਬ 'ਚ ਚੱਲ ਰਹੀ ਹੈ। ਇਹ ਪਾਰਟੀ ਦੀ ਘਬਰਾਹਟ ਹੋ ਚੁੱਕੀ ਹੈ ਇਹਨਾਂ ਲੋਕਾਂ ਨੂੰ ਪੰਜਾਬ।